ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਜਦੋਂ ਤੋਂ ਪੰਜਾਬ ਦੇ ਵਿੱਚ ਪਾਣੀਆਂ ਦੀ ਮਾਰ ਪੈ ਰਹੀ ਹੈ, ਉਦੋਂ ਤੋਂ ਬਹੁਤ ਹੀ ਸਿੱਖ ਸੰਗਤਾਂ ਨੇ ਤਨੋਂ ਮਨੋਂ ਧਨੋਂ ਉਹਨਾਂ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਸਾਰੀਆਂ ਸੰਸਥਾਵਾਂ ਨੇ, NGO ਨੇ ਕੋਈ ਕਸਰ ਨਹੀਂ ਛੱਡੀ। ਅਸੀਂ ਆਪਦੇ ਜੋ ਵੀ ਭਰਾਵਾਂ ਲਈ ਕਰ ਸਕਦੇ ਸੀ, ਹਰ ਸੰਭਵ ਯਤਨ ਕੀਤੇ ਹੈ। ਸੰਗਤ ਨੂੰ ਇੱਕ ਹੱਥ ਜੋੜ ਕੇ ਅਪੀਲ ਕਰਦੇ ਹਾਂ, ਕਿਉਂਕਿ ਜਿਹੜੇ ਨਗਰਾਂ ਦੇ ਵਿੱਚੋਂ ਰਾਸ਼ਨ ਲਈ ਪੈਸਾ ਇਕੱਠਾ ਹੋ ਚੁੱਕਿਆ ਹੈ, ਜੇਕਰ ਦੁਬਾਰਾ ਉੱਥੋਂ ਦੇ ਨੌਜਵਾਨ ਵੀਰ ਪੈਸਾ ਇਕੱਠਾ ਕਰਨਗੇ ਤੇ ਮੇਰੇ ਵਰਗੇ ਜਿਹੜੇ ਕਦੇ ਕੋਈ ਨਾ ਤਾਂ ਸੇਵਾ ਕਰੀ ਹੋਵੇ ਤੇ ਨਾ ਮੰਨ ਲਾ ਵੀ ਕਿਤੇ ਉਸ ਪਾਸੇ ਨੂੰ ਗਏ ਹੋਣ, ਉਹੋ ਜਿਹੇ ਘੜਾਮ ਚੌਧਰੀ ਉਹਨਾਂ ਨੂੰ ਆਖਣਗੇ ਤੁਸੀਂ ਤੀਜੇ ਦਿਨੋਂ ਮੂੰਹ ਚੱਕ ਕੇ ਤੁਰ ਪੈਂਦੇ ਹੋ। ਪਰ ਤੁਹਾਨੂੰ ਜਿਹੜੀ ਬੇਨਤੀ ਕਰਨ ਲੱਗੇ ਆ, ਜਿਹੜੇ ਭੈਣ ਭਰਾ ਇਸ ਦੁੱਖ ਦਰਦ ਨੂੰ ਸਮਝਦੇ ਆ, ਉਹ ਸਾਡੀ ਬੇਨਤੀ ਤੇ ਜ਼ਰੂਰ ਅਸਰ ਕਰਨ। ਸੰਪਰਦਾਇ ਕਾਰ ਸੇਵਾ ਦਿੱਲੀ ਵਾਲੇ ਮਹਾਂਪੁਰਖਾਂ ਦੇ ਵੱਲੋਂ ਵਾਰ-ਵਾਰ ਸੰਗਤਾਂ ਨੂੰ ਇਹੀ ਅਪੀਲ ਹੈ ਵੀ ਜਿਹੜਾ ਸਭ ਤੋਂ ਜ਼ਿਆਦਾ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਨੁਕਸਾਨ ਹੋਇਆ ਹੈ, ਉਹ ਫਸਲਾਂ ਦਾ ਹੋਇਆ, ਮਕਾਨ ਵੀ ਢਹੇ ਹੈ, ਪਸ਼ੂ ਜਾਨਵਰ ਵੀ ਮਰੇ ਹੈ। ਹੁਣ ਅਸੀਂ ਥੋੜ੍ਹਾ ਜਿਹਾ ਸੇਵਾ ਦਾ ਆਪਦਾ ਰੂਪ ਰੇਖਾ ਨੂੰ ਬਦਲੀਏ। ਯੂਪੀ ਦੀ ਸੰਗਤ ਵੱਲੋਂ ਵੀ ਬੜੀ ਵੱਡੀ ਮਾਤਰਾ ਦੇ ਵਿੱਚ DAP ਤੇ ਬੀਜ ਮਹਾਂਪੁਰਸ਼ਾਂ ਦੇ ਸਥਾਨਾਂ ਤੇ, ਨਾਨਕਪੁਰੀ ਟਾਂਡਾ ਸਾਹਿਬ, ਨਾਨਕ ਮੱਤਾ ਸਾਹਿਬ, ਕਾਂਸ਼ੀਪੁਰ, ਜਿੱਥੇ ਜਿੱਥੇ ਵੀ ਹੈ ਨੇੜ ਦੀ ਸੰਗਤ ਪਹੁੰਚਾ ਰਹੀ ਹੈ। ਇਸ ਤਰ੍ਹਾਂ ਡਰੌਲੀ ਭਾਈ ਪਾਤਸ਼ਾਹੀ ਛੇਵੀਂ ਸੱਤਵੀਂ, ਜਿੱਥੇ ਜਥੇਦਾਰ ਬਾਬਾ ਨਿਹਾਲ ਸਿੰਘ ਜੀ ਸੇਵਾ ਕਰਾ ਰਹੇ ਹਨ, ਸਵੇਰੇ ਬਾਬਾ ਜੀ ਦਾ ਫੋਨ ਆਇਆ ਵੀ 600 ਗੱਟਾ DAP ਦਾ ਤੇ 100 ਗੱਟਾ ਬੀਜ ਦਾ ਸੰਗਤ ਦੇ ਵੱਲੋਂ, ਡਰੌਲੀ ਭਾਈ ਦੀ ਸੰਗਤ ਅਤੇ ਮੋਗੇ ਜ਼ਿਲ੍ਹੇ ਦੀ ਸੰਗਤ ਵੱਲੋਂ ਬਾਬਾ ਜੀ ਨੂੰ ਸੇਵਾ ਵਿੱਚ ਹਾਜ਼ਰ ਕਰ ਦਿੱਤਾ ਗਿਆ ਹੈ। ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਜ਼ਿਮੀਂਦਾਰ ਭਰਾਵਾਂ ਨੂੰ, ਦੇਖੋ ਜੇ ਅਸੀਂ ਡਾਕਟਰ ਦੇ ਚਲੇ ਜਾਂਦੇ ਹਾਂ ਤੇ ਮਾੜੇ ਤੋਂ ਮਾੜੇ ਡਾਕਟਰ ਦੀ ਫੀਸ 500 ਰੁਪਈਆ, 1000 ਰੁਪਈਆ ਉਹ ਦਵਾਈ ਦਾ ਵੀ ਨਾਲ ਪਾ ਕੇ 1500 ਬਣਦਾ ਤੇ ਇੱਕ DAP ਦਾ ਗੱਟਾ ਹੈ। ਚਲੋ ਕੋਈ ਗੱਲ ਨਹੀਂ, ਜੇ ਤੁਸੀਂ ਫੰਡ ਦੇ ਚੁੱਕੇ ਹੋ, ਤੁਸੀਂ ਇੰਨਾ ਕੁ ਕਰ ਲਓ, ਜਿੱਥੇ ਤੁਸੀਂ ਆਪਦੇ ਘਰ ਦੇ 10 ਕਿੱਲੇ ਬੀਜਦੇ ਹੋ, ਉੱਥੇ 11 ਗੱਟੇ DAP ਦੇ ਲੈ ਲਓ, 11 ਗੱਟੇ ਕਣਕ ਦੇ ਲੈ ਲਓ। ਉਹ ਤੁਹਾਡਾ ਇੱਕ ਗੱਟਾ DAP ਦਾ ਤੇ ਇੱਕ ਗੱਟਾ ਤੁਹਾਡਾ ਬੀਜ ਦਾ ਕਿਸੇ ਮਾਤੜ ਗਰੀਬ ਦਾ ਕਿੱਲਾ ਬਚਾ ਦਊਗਾ। ਸਾਡੀ ਸੰਪਰਦਾ ਵੱਲੋਂ ਇਹ ਬੇਨਤੀ ਹੈ, ਅਸੀਂ ਨਹੀਂ ਚਾਹੁੰਦੇ ਤੁਸੀਂ ਸਾਨੂੰ ਹੀ ਦਿਓ।
ਜਿੱਥੇ ਤੁਹਾਨੂੰ ਚੰਗਾ ਲੱਗਦਾ ਉੱਥੇ ਤੁਸੀਂ ਕਣਕ ਤੇ ਬੀਜ ਚਾਹੇ ਡੀਜ਼ਲਾਂ ਨਾਲ ਉਹਨਾਂ ਜ਼ਿਮੀਂਦਾਰ ਭਰਾਵਾਂ ਦੀਆਂ ਪੈਲੀਆਂ ਪੱਧਰ ਕਰਾ ਦਿਓ। ਇਸ ਕਰਕੇ ਆਪਾਂ ਇੱਧਰ ਜ਼ਰੂਰ ਧਿਆਨ ਦਈਏ। ਜਿਹੜੇ ਪਿੰਡਾਂ ਨੂੰ ਸਾਧਨਾਂ ਦੀ ਲੋੜ ਹੋਈ, ਅਸੀਂ 24 ਘੰਟੇ ਸੰਗਤਾਂ ਦੇ ਸਾਧਨ ਹੈ ਜਿਹੜੇ ਸਾਡੀ ਸੰਪਰਦਾ ਦੇ ਕੋਲ ਹੈ, 24 ਘੰਟੇ ਤੁਹਾਡੇ ਲਈ ਹਾਜ਼ਰ ਹੈ। ਜੇ ਤੁਸੀਂ ਹੜ੍ਹ ਪੀੜਤਾਂ ਨੂੰ ਬੀਜ ਦੇਣ ਵਾਸਤੇ ਜਾਂਦੇ ਹੋ, ਚਾਹੇ ਕੋਈ ਪਸ਼ੂ ਲੈ ਕੇ ਦੇ ਕੇ ਆਉਂਦਾ ਹੈ, ਚਾਹੇ ਕੋਈ ਉਹਨਾਂ ਨੂੰ ਡੀਜ਼ਲ ਲੈ ਕੇ ਦੇ ਕੇ ਆਉਂਦਾ, ਕਦੋਂ ਮਰਜ਼ੀ ਤੁਸੀਂ ਸਾਨੂੰ ਹੁਕਮ ਲਾ ਸਕਦੇ ਹੋ। ਸਾਡੀ ਗੱਡੀ ਤੁਹਾਥੋਂ ਇੱਕ ਬੂੰਦ ਤੇਲ ਦੀ ਵੀ ਨਹੀਂ ਪਵਾਊਗੀ, ਕਿਉਂਕਿ ਜੋ ਵੀ ਕੁਛ ਹੈ ਉਸ ਗੁਰੂ ਦਾ, ਸਿੱਖ ਸੰਗਤ ਦਾ। ਇਸ ਕਰਕੇ ਅਸੀਂ ਵਾਰ-ਵਾਰ ਅਪੀਲ ਕਰਦੇ ਹਾਂ ਵੀ ਵੱਧ ਤੋਂ ਵੱਧ ਨਗਰ ਅੱਗੇ ਆਉਣ। ਬੜੇ ਮਹਾਰਾਜ ਦੀ ਕਿਰਪਾ ਸਾਡੇ ਤੇ ਵੀ ਅਸੀਂ ਸੁੱਖ ਸ਼ਾਂਤ ਨਾਲ ਆਪਦੇ ਜੀਆਂ ਦੇ ਵਿੱਚ ਬੈਠੇ ਹਾਂ। ਧੰਨ ਆ ਉਹ ਲੋਕ ਜਿਨ੍ਹਾਂ ਦੇ ਵਿਚਾਰਿਆਂ ਦੇ ਘਰ ਉੱਜੜ ਗਏ, ਪਸ਼ੂ ਕਿੱਲਿਆਂ ਤੇ ਬੱਝੇ ਰਹਿ ਗਏ, ਜਾਨੀ ਨੁਕਸਾਨਾਂ ਹੋ ਗਈਆਂ। ਉਹਨਾਂ ਦੀ ਅਸੀਂ ਪੂਰਤੀ ਤਾਂ ਨਹੀਂ ਕਰ ਸਕਦੇ, ਪਰ ਅਸੀਂ ਕੋਸ਼ਿਸ਼ ਕਰੀਏ। ਪੂਰੇ ਇਲਾਕੇ ਦੀ ਸੰਗਤ, ਮੁਕਤਸਰ ਜ਼ਿਲ੍ਹੇ ਦੀ ਸੰਗਤ ਦੇ ਮੈਂ ਚਰਨਾਂ 'ਚ ਵਾਰ-ਵਾਰ ਬੇਨਤੀ ਕਰਦਾ ਕਿ ਟੁੱਟੀ ਗੰਢੀ ਸਾਹਿਬ ਦੇ ਸਥਾਨਾਂ ਦੇ ਅਸੀਂ ਸੇਵਾਦਾਰ ਹਾਂ ਸਾਰੇ, ਤੇ ਮਹਾਰਾਜ ਨੇ ਇੱਥੋਂ ਵੱਡਿਆਂ ਵੱਡਿਆਂ ਦੀਆਂ ਟੁੱਟੀਆਂ ਗੰਢੀਆਂ, ਕਿਵੇਂ ਨਾ ਕਿਵੇਂ ਆਪਾਂ ਵੀ ਜਿੰਨਾ ਹੋ ਸਕਦਾ ਗੁਰੂ ਸਾਥੋਂ ਸੇਵਾ ਲਵੇ, ਗੁਰੂ ਕਰਾਉਣ ਵਾਲਾ, ਤੇ ਅਸੀਂ ਉਹ ਆਪਦੇ ਭਰਾਵਾਂ ਦੀ ਬਾਂਹ ਫੜੀਏ। ਵੱਧ ਤੋਂ ਵੱਧ ਜਿਹੜੇ ਪਿੰਡ ਰਹਿੰਦੇ ਆ, ਰਾਸ਼ਨ ਉੱਤੇ ਪੈਸਾ ਨਾ ਲਾਓ, ਉਹ ਕਣਕ ਦਾ ਬੀਜ, DAP ਜਾਂ ਡੀਜ਼ਲ, ਘੱਟੋ ਘੱਟ ਆਪਾਂ 100-150 ਇੱਥੋਂ ਟਰੈਕਟਰ ਆਪਣੀਆਂ ਕਣਕਾਂ ਬੀਜਣ ਤੋਂ ਬਾਅਦ ਉਧਰ ਕੰਮ ਚੱਲਣਾ, ਉਦੋਂ ਆਪਾਂ ਮੁਕਤਸਰ ਜ਼ਿਲ੍ਹੇ ਤੋਂ 100-150 ਟਰੈਕਟਰ ਲੈ ਕੇ ਜਾਵਾਂਗੇ। ਗੁਰੂ ਮਹਾਰਾਜ ਕਿਰਪਾ ਕਰਨ ਤਾਂ ਜੋ ਅਸੀਂ ਆਪਦੇ ਭਰਾਵਾਂ ਦੀ ਬਾਂਹ ਫੜ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।